ਦੂਸਰੀ, ਉਹ ਅਰਬਨਾਈਜੇਸ਼ਨ ਦੇ ਨਾਮ ਤੇ ਤੁਸੀਂ ਪਹਿਲਾਂ 158 ਪਿੰਡ ਦਾ ਨਾਮ ਆਇਆ, ਕੱਲ ਮੰਤਰੀ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹ 164 ਹੋ ਗਏ। ਮਤਲਬ ਤੁਹਾਨੂੰ ਅਜੇ ਤੱਕ ਇਹੀ ਡਾਟਾ ਨਹੀਂ ਪਤਾ ਸੀ ਪਿੰਡ ਕਿੰਨੇ ਉਜਾੜ ਰਹੇ ਹਾਂ। 164 ਪਿੰਡ ਨੂੰ ਉਜਾੜ ਰਹੇ ਹਾਂ, ਜਿਹਦੀ 13 ਤੋਂ 14,000 ਫੈਮਲੀਆਂ ਦੀ ਡਿਸਪਲੇਸਮੈਂਟ ਹੋਣੀ ਹੈ। ਰੀਹੈਬਿਲਿਟੇਸ਼ਨ ਪਲਾਨ ਕਿੱਥੇ ਸਾਡੇ ਕੋਲ? ਤੁਸੀਂ 14,000 ਫੈਮਲੀਜ਼ ਨੂੰ ਉਜਾੜਨਾ ਪਿੰਡਾਂ 'ਚੋਂ, ਉਹਦਾ ਰੀਹੈਬਿਲਿਟੇਸ਼ਨ ਪਲਾਨ ਵੀ ਤਾਂ ਦਿਓਗੇ ਨਾ।
ਪ੍ਰਿੰਸੀਪਲ ਆਬਜੈਕਸ਼ਨ ਕੀ ਹੈ ਵੀ ਸਾਨੂੰ ਤੁਸੀਂ ਵਾਹੀਯੋਗ ਜ਼ਮੀਨਾਂ ਨੂੰ ਐਕਵਾਇਰ ਕਰ ਰਹੇ ਹੋ ਜਾਂ ਮੁਆਵਜ਼ਾ ਸਹੀ ਨਹੀਂ ਕਿਸਾਨਾਂ ਨੂੰ?
ਦੋਨੋਂ ਚੀਜ਼ਾਂ ਨੇ। ਤੁਸੀਂ ਦੇਖੋ, ਜਦੋਂ ਅਰਬਨਾਈਜੇਸ਼ਨ ਹੋਈ ਹੈ, ਇੱਕ ਵਿਜ਼ਨ ਸੀ ਸਾਡੇ ਲੀਡਰਸ ਦਾ। ਤੁਸੀਂ ਪ੍ਰਤਾਪ ਸਿੰਘ ਕੈਰੋਂ ਦਾ ਨਾਮ ਸੁਣਿਆ, ਸਾਡੇ ਜਿਹੜੇ ਸੀਐਮ ਸਾਹਿਬ ਸੀ ਪੰਜਾਬ ਦੇ। ਉਹਨਾਂ ਨੇ ਜਦੋਂ ਚੰਡੀਗੜ੍ਹ ਡਿਵੈਲਪ ਕਰਨ ਦੀ ਲੋੜ ਪਈ ਕੈਪੀਟਲ ਨੂੰ, ਉਹਨਾਂ ਨੇ ਕਿਹੜੀ ਲੈਂਡ ਚੂਜ਼ ਕੀਤੀ? ਜਿਹੜੀ ਇਰੀਗੇਟਡ ਨਹੀਂ ਸੀ ਹੈਗੀ ਜਾਂ ਮਲਟੀ ਕ੍ਰੌਪ ਨਹੀਂ ਸੀ ਹੈਗੀ। ਅੱਜ ਨਿਊ ਚੰਡੀਗੜ੍ਹ ਡਿਵੈਲਪ ਹੋਇਆ, ਉਹ ਐਗਰੀਕਲਚਰ ਲੈਂਡ ਜ਼ਿਆਦਾ ਨਹੀਂ ਸੀ ਹੁੰਦੀ, ਰੀਜ਼ਨ ਬੀਇੰਗ ਪਾਣੀ ਦਾ ਪ੍ਰੋਬਲਮ ਸੀ ਇੱਥੇ, ਉਹ ਰੇਤਲੀ ਜ਼ਮੀਨ ਕਰਕੇ ਮਲਟੀ ਕ੍ਰੌਪ ਨਹੀਂ ਸੀ ਹੈਗੀ। ਉੱਥੇ ਤੁਸੀਂ ਅਰਬਨਾਈਜੇਸ਼ਨ ਕਰ ਸਕਦੇ ਹੋ। ਅੱਜ ਤੁਸੀਂ ਜਿਹੜੀ ਲੈਂਡ ਨੂੰ ਚੂਜ਼ ਕੀਤਾ, ਉਹ ਮਲਟੀ ਕ੍ਰੌਪਡ ਹੈ। ਕਿਸੇ ਜਗ੍ਹਾ ਦੋ ਫਸਲਾਂ, ਕਈ ਜਗ੍ਹਾ ਦੁਆਬੇ 'ਚ ਤਿੰਨ ਤਿੰਨ ਫਸਲਾਂ ਵੀ ਹੁੰਦੀਆਂ ਨੇ। ਤੁਸੀਂ ਉਹ ਲੈਂਡ ਨੂੰ ਚੂਜ਼ ਕੀਤਾ ਜਿਹੜੀ ਇਰੀਗੇਟਡ ਵੀ ਹੈ ਤੇ ਮਲਟੀ ਕ੍ਰੌਪਡ ਵੀ ਹੈ। ਤੁਸੀਂ ਉਹ ਕਿਸਾਨਾਂ ਨੂੰ ਉਜਾੜ ਰਹੇ ਹੋ ਜਿਹੜੇ ਆਲਰੇਡੀ ਕਮਾ ਰਹੇ ਨੇ। ਜਿਹੜੇ ਇੱਧਰ ਕਿਸਾਨ, ਜਿਹੜੀ ਡਿਵੈਲਪਮੈਂਟ ਹੋਈ ਹੈ, ਇੱਧਰ ਪਾਣੀ ਦੀ ਮਾਰ ਸੀ, ਉਦੋਂ ਉਹਨਾਂ ਨੂੰ ਕੰਪਨਸੇਸ਼ਨ ਦੇ ਵਿੱਚ ਪੈਸੇ ਵੀ ਮਿਲੇ, ਚੋਇਸ ਸੀ, ਤੁਸੀਂ ਪੈਸਾ ਲੈ ਲਓ ਜਾਂ ਲੈਂਡ ਪੂਲਿੰਗ ਕਰ ਲਓ ਉਸ ਟਾਈਮ। ਅੱਜ ਤੁਸੀਂ ਤਾਂ ਪੈਸਾ ਦੇ ਹੀ ਨਹੀਂ ਰਹੇ।